ਇਹ ਜ਼ਮੀਨ ਐ ਤਾਂ ਨਹੀਂ ਬਾਈ ਜਾਣ ਦੇਵਾਂਗੇ ਭਗਵੰਤ ਸਿਆਂ। ਜੇ ਤੂੰ ਜ਼ਮੀਨ ਖੋ ਗਿਆ ਭਗਵੰਤ ਸਿਆਂ, ਫਿਰ ਤੂੰ ਦੁਨੀਆ ਦਾ ਪਹਿਲਾ ਬੰਦਾ ਹੋਵੇਗਾ ਜਿਹੜਾ ਤੂੰ ਲੋਕਾਂ ਨੂੰ ਦਬਾ ਕੇ, ਲੋਕਾਂ ਨੂੰ ਲਤੜ ਕੇ ਇਹ ਪੰਜਾਬ ਦੀ ਧਰਤੀ ਤੇ ਕਾਬਜ਼ ਹੋਏਗਾ। ਫਿਰ ਤੂੰ ਸਿਕੰਦਰ ਬਾਦਸ਼ਾਹ ਵਰਗਾ ਤੋਂ ਵੀ ਵੱਡਾ ਹੋਏਗਾ, ਮੁਗਲਾਂ ਤੋਂ ਵੀ ਵੱਡਾ ਹੋਏਗਾ, ਅੰਗਰੇਜ਼ਾਂ ਤੋਂ ਵੀ ਵੱਡਾ ਹੋਏਗਾ ਭਗਵੰਤ ਸਿਆਂ।
ਕਹਿੰਦੇ ਪਲਾਟ ਦੇਣਾ ਕਰੋੜਾਂ ਰੁਪਏ ਦੀ ਕੀਮਤ।
ਪਲਾਟ ਖਾਣਾ ਹੈ, ਪਲਾਟ ਤੇ ਦੰਦੀਆਂ ਵੱਢਣਗੇ। ਪਹਿਲੀ ਗੱਲ ਤਾਂ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਸਾਡੀ ਜ਼ਮੀਨ ਦੇ ਵਿੱਚ ਤੂੰ ਆਂਹਦਾ ਮੈਂ ਘਰ ਪਾ ਕੇ ਦੇਊਂ, ਜੇ ਲੋੜ ਹੋਊਗੀ ਅਸੀਂ ਤੈਨੂੰ ਪੁੱਛ ਕੇ ਘਰ ਪਾਉਣਾ ਓਏ। ਇਹ ਆਂਹਦਾ ਕੁਛ ਕੁ ਲੋਕ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਤੂੰ ਭਾਈ ਵਿੱਚ ਆ ਕੇ ਤੂੰ ਗੁੰਮਰਾਹ ਕਰ ਲਾ। ਅਸੀਂ ਤਾਂ ਆਹ ਖੜੇ ਲੋਕਾਂ ਦੇ ਵਿੱਚ ਹੋਕਾ ਦੇ ਰਹੇ ਆ, ਲਾਈਨਾਂ ਦੇ ਵਿੱਚ ਟਰੈਕਟਰਾਂ ਦੀ ਲਾਈਨ ਨਹੀਂ ਟੁੱਟਦੀ ਕਿਲੋਮੀਟਰਾਂ ਤੱਕ, ਵੱਖ-ਵੱਖ ਕਾਫਲੇ ਤੁਰੇ ਹੋਏ ਨੇ। ਇਹਨਾਂ ਦੇ ਦਿਮਾਗ 'ਚ ਨੁਕਸ ਹੈ ਲੋਕਾਂ ਦੇ, ਤੂੰ ਆ ਕੇ ਗੁੰਮਰਾਹ ਕਰ ਲਾ। ਇਹ ਐਡਾ ਸੌਖਾ ਕੰਮ ਨਹੀਂ ਵੀ ਇਹ ਧਰਤੀ ਤੇ ਆ ਕੇ ਤੁਸੀਂ ਕਾਨੂੰਨ ਲਾਗੂ ਕਰ ਜਾਓਗੇ ਤੇ ਇਹ ਧਰਤੀ ਖੋਹ ਲਓਗੇ, ਇਹ ਥੁੱਕ ਕੇ ਚੱਟਣਾ ਪਊਗਾ। ਮੋਟਰਾਂ ਤੇ ਜਾ ਕੇ ਨਾਟਕ ਕਰ ਰਿਹਾ ਹੁਣ ਵੀ ਇਹਨੂੰ ਪਤਾ ਪਿੰਡਾਂ ਦੇ ਵਿੱਚ ਮੇਰੇ ਬੋਰਡ ਲੱਗ ਗਏ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਆਏਂ ਆ ਸਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਪਿਛਲੇ ਚੁਟਕਲੇ ਸੁਣਾਈ ਆ ਉਹਨਾਂ 3.5 ਸਾਲ ਦਾ ਵੀ ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਉਹ ਨਹੀਂ ਕੀਤਾ। ਲੋਕਾਂ ਨੇ ਤੈਨੂੰ ਮੌਕਾ ਦਿੱਤਾ ਤੇ ਤੂੰ ਆਹ ਨੀਤੀ ਪਾਲਿਸੀ ਲੈ ਕੇ ਆਇਆ। ਜ਼ਮੀਨ ਸਾਨੂੰ ਵਿਰਾਸਤ 'ਚ ਮਿਲੀ ਹੈ, ਸਾਡੇ ਪਿਓ ਦਾਦੇ ਪੜਦਾਦੇ ਤੜਦਾਦੇ ਪੀੜ੍ਹੀ ਦਰ ਪੀੜ੍ਹੀ ਅਸੀਂ ਜ਼ਮੀਨ ਤੋਂ ਰੋਟੀ ਖਾ ਰਹੇ ਹਾਂ ਤੇ ਸਾਡੀਆਂ ਪੀੜ੍ਹੀਆਂ ਕੀ ਕਰਨਗੀਆਂ? ਇਹ ਤਾਂ ਸਾਡੀਆਂ ਪੀੜ੍ਹੀਆਂ ਨੂੰ ਖਤਮ ਕਰ ਰਹੇ ਹੈ।
ਤਾਂ ਕਬਜ਼ਾ ਕਰਨ ਆਉਂਦੇ ਨੇ ਤਾਂ ਕੀ ਵਾਪਰ ਸਕਦਾ ਜਾਂ ਕੀ ਮਾਹੌਲ ਹੈ ਪਿੰਡਾਂ ਦਾ ਹੁਣ?
ਭੁੱਖੇ ਮਰਨ ਨਾਲੋਂ ਤੇ ਗੋਲੀ ਖਾਧੀ ਚੰਗੀ ਹੈ। ਇੱਜ਼ਤ ਦੀ ਮੌਤ ਮਰਨਾ ਪਸੰਦ ਕਰਾਂਗੇ, ਪਰ ਇਹ ਜ਼ਮੀਨਾਂ ਨਹੀਂ ਜਾਣ ਦੇਵਾਂਗੇ। ਲੋਕਾਂ ਨੂੰ ਆਂਹਦੇ ਆ ਉੱਠ ਕੇ ਖੜੇ ਹੋ ਜਾਓ, ਝੰਡੇ ਦੇ ਵਿੱਚ ਡੰਡਾ ਚੱਕ ਲਓ, ਮੈਦਾਨ ਦੇ ਵਿੱਚ ਆ ਜਾਓ ਜੇ ਜ਼ਮੀਨਾਂ ਬਚਾਉਣੀਆਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਲੁਧਿਆਣੇ ਦੇ ਪਿੰਡਾਂ ਵਿੱਚ ਅੱਜ Land Pooling Policy ਖਿਲਾਫ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਪਿੱਛੇ ਇੱਕ ਵਾਰ ਦਿਖਾ ਦਿੰਨੇ ਆ ਕਿ ਟਰੈਕਟਰ ਹੀ ਟਰੈਕਟਰ ਤੁਹਾਨੂੰ ਨਜ਼ਰ ਆਉਣਗੇ। ਸਾਡੇ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ 3-4 ਕਿਲੋਮੀਟਰ ਅੱਗੇ ਟਰੈਕਟਰ ਹੀ ਟਰੈਕਟਰ ਨੇ। ਪਿੱਛੇ ਬਹੁਤ ਵੱਡਾ ਜਿਹੜਾ ਕਾਫਲਾ ਟਰੈਕਟਰਾਂ ਦਾ ਆ ਰਿਹਾ। ਇਹ ਇੱਕ ਹਿੱਸੇ ਦੇ ਪਿੰਡ ਨੇ, 12 ਤੋਂ 13 ਪਿੰਡਾਂ ਦਾ ਇਹ ਮਾਰਚ ਆ ਤੇ ਇਸੇ ਤਰੀਕੇ ਨਾਲ ਵੱਖੋ ਵੱਖ 12 12 13 13 ਪਿੰਡਾਂ ਦੇ ਵਿੱਚ ਮਾਰਚ ਅੱਜ ਕੀਤੇ ਜਾ ਰਹੇ। ਹਜ਼ਾਰਾਂ ਟਰੈਕਟਰ ਜਿਹੜੇ ਅੱਜ ਬਾਹਰ ਨਿਕਲੇ ਸੜਕਾਂ ਉੱਤੇ ਸਰਕਾਰ ਦਾ ਵਿਰੋਧ ਕਰਨ ਦੇ ਲਈ। ਤਾਂ ਉੱਥੇ ਗੱਲਬਾਤ ਕਰਦੇ ਹਾਂ, ਹੋਰਾਂ ਜ਼ਿਲ੍ਹਿਆਂ ਤੋਂ, ਹੋਰਾਂ ਸ਼ਹਿਰਾਂ ਤੋਂ ਵੀ ਜਿਹੜੇ ਕਿਸਾਨ ਆਗੂ ਨੇ ਉਹ ਇੱਥੇ ਪਹੁੰਚੇ ਨੇ ਇਹਨਾਂ ਦੀ ਸਪੋਰਟ ਦੇ ਵਿੱਚ ਤੇ ਸਰਕਾਰ ਦੇ ਵਿਰੋਧ ਦੇ ਵਿੱਚ। ਗੱਲਬਾਤ ਕਰਦੇ ਇਸ ਪਾਲਿਸੀ ਬਾਰੇ। ਬਿੱਟੂ ਮੱਲਣ ਉਗਰਾਹਾਂ ਤੋਂ ਪਹੁੰਚੇ ਨੇ, ਨਾਲ ਹੋਰ ਕਿਸਾਨ ਨੇ, ਆਗੂ ਨੇ ਬੀਕੇਯੂ ਉਗਰਾਹਾਂ ਦੇ। ਬਾਈ, ਸਭ ਤੋਂ ਪਹਿਲਾਂ ਤਾਂ ਅੱਜ ਇੱਥੇ ਪਹੁੰਚੇ ਹੋ, ਕਿਉਂ ਲੱਗਿਆ ਜ਼ਰੂਰੀ ਕਿ ਇੱਥੇ ਪਹੁੰਚਣਾ ਚਾਹੀਦਾ ਜੀ?
ਇਹ ਤਾਂ ਬਾਈ ਸਭ ਤੋਂ ਵੱਡਾ ਜ਼ਰੂਰੀ ਹੈ, ਕਿਉਂਕਿ ਜਿਹੜਾ ਲੈਂਡ ਪੂਲਿੰਗ ਮਸਲਾ ਹੈ ਇਹ ਰੋਟੀ ਦਾ ਮਸਲਾ ਹੈ। ਇੱਕ ਜਿਹੜਾ ਦਿੱਲੀ ਅੰਦੋਲਨ ਅਸੀਂ ਪਹਿਲਾਂ ਖੇਤੀ ਕਾਲੇ ਕਾਨੂੰਨ ਰੱਦ ਕਰਾ ਕੇ ਹਟੇ ਹਾਂ, ਉਦੋਂ ਵੀ ਘਾਤਕ ਮਸਲਾ ਹੈ ਇਹ, ਕਿਉਂਕਿ ਸਾਡੀਆਂ ਜ਼ਮੀਨਾਂ ਨੂੰ ਸਰਕਾਰ ਖੁੱਲ੍ਹੇ ਤੌਰ ਤੇ ਪੈ ਚੁੱਕੀ ਹੈ। ਇਹੀ ਭਗਵੰਤ ਮਾਨ ਜਦੋਂ ਖੇਤੀ ਕਾਲੇ ਕਾਨੂੰਨ ਆਏ ਸੀ, ਅਸੀਂ ਦਿੱਲੀ ਬੈਠੇ ਸੀ, ਪਾਰਲੀਮੈਂਟ ਦੇ ਵਿੱਚ ਬੋਰਡ ਲੈ ਕੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦਾ ਸੀ, ਪ੍ਰਧਾਨ ਮੰਤਰੀ ਨੂੰ ਆਖਦਾ ਸੀ ਵੀ ਕਿਰਤੀ ਲੋਕਾਂ ਦੀ, ਕਿਸਾਨਾਂ ਦੀ ਜੀ ਤੁਸੀਂ ਗੱਲ ਸੁਣੋ। ਤੇ ਅੱਜ ਭਗਵੰਤ ਮਾਨ ਸਭ ਤੋਂ ਵੱਡਾ ਹਮਲਾ ਕਰ ਰਿਹਾ ਪੰਜਾਬ ਦੇ ਵਿੱਚ ਕਿਸਾਨਾਂ ਤੇ। ਤੁਸੀਂ ਵੇਖੋ 24,311 ਏਕੜ ਜਿਹੜੀ ਲੁਧਿਆਣੇ ਦੀ ਹੈ, ਉਹਦੇ ਨਾਲ ਕਈ ਪਿੰਡ ਮੋਗਾ ਜ਼ਿਲ੍ਹਾ ਦੇ ਅਟੈਚ ਨੇ, ਉਹ ਵੀ ਵਿੱਚ ਹੀ ਆ ਗਏ ਲੁਧਿਆਣੇ ਦੇ। ਇਹ ਜ਼ਮੀਨ ਖੋਹ ਕੇ ਲੱਖ ਏਕੜ ਜ਼ਮੀਨ ਤਾਂ ਜਿਹੜੀ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਵੀ ਉਹ ਸੜਕਾਂ ਨੂੰ ਨਿਕਲ ਚੁੱਕੀ ਹੈ।
ਜੀ
ਲੱਖ ਦੇ ਲਗਭਗ ਇਹ ਜ਼ਮੀਨ ਇਹ ਅਕਵਾਇਰ ਕਰਨਾ ਚਾਹੁੰਦੇ ਆ। ਪੰਜਾਬ 'ਚ ਰਹਿ ਕੀ ਗਿਆ? 3 ਲੱਖ ਕਿਸਾਨ, 3 ਲੱਖ ਤੋਂ ਜ਼ਿਆਦਾ ਕਿਸਾਨ ਜ਼ਮੀਨਾਂ ਵੇਚ ਕੇ ਵਿਹਲਾ ਹੋ ਗਿਆ। 86% ਕਿਸਾਨ ਉਹ ਨੇ ਜਿਹੜੇ 5 ਏਕੜ, 4 ਏਕੜ, 3 ਏਕੜ, 2.5 ਏਕੜ, 2 ਏਕੜ ਵਾਲੇ ਨੇ, ਜਿਨ੍ਹਾਂ ਕੋਲੇ 5 ਤੋਂ ਥੋੜੇ ਆ, ਉਹ 86% ਲੋਕ ਨੇ।
ਪੰਜ ਤੋਂ ਥੋੜੇ ਜਿਨ੍ਹਾਂ ਕੋਲੇ।
ਉਹਨਾਂ ਨੂੰ ਵਿਹਲੇ ਕਰਕੇ ਇਹ ਕਾਰਪੋਰੇਟਾਂ ਨੂੰ ਲਿਆਉਣਾ ਚਾਹੁੰਦੇ ਆ, ਬਾਹਰਲੀਆਂ ਸਟੇਟਾਂ 'ਚ ਇਹ ਆਪਣੀਆਂ ਸਰਕਾਰਾਂ ਬਣਾਉਣਾ ਚਾਹੁੰਦੇ ਆ। ਲੋਕ ਕਹਿ ਦਿੰਦੇ ਨੇ ਵੀ ਇਹ ਭਗਵੰਤ ਮਾਨ ਸਾਹਿਬ ਦਾ ਆਪਦਾ ਬਿਆਨ ਹੈ ਵੀ ਜਿਹਨੂੰ 4 ਕਿੱਲੇ ਵੇਚ ਕੇ ਜਿਹਨੂੰ 8 ਏਕੜ ਬਣਦੀ ਹੈ ਉਹਦੇ 'ਚ ਹਰਜ ਕੀ ਹੈ? ਅੱਛਾ, ਆਦਾ ਜਿਹਨੂੰ 2 ਏਕੜ ਵੇਚ ਕੇ 4 ਏਕੜ ਬਣਦੀ ਹੈ ਉਹਦੇ 'ਚ ਹਰਜ ਕੀ ਹੈ? ਜ਼ਮੀਨ ਮਿਲੂਗੀ ਕਿੱਥੇ? ਜਦੋਂ ਤੁਸੀਂ ਜ਼ਮੀਨਾਂ 'ਚੋਂ ਚਾਰੇ ਪਾਸੇ ਘੇਰਾ ਪਾ ਲਿਆ, ਜ਼ਮੀਨਾਂ 'ਚੋਂ ਕੱਢਣ ਲੱਗ ਗਏ, ਜ਼ਮੀਨ ਮਿਲੂਗੀ ਕਿੱਥੇ? ਪੈਸੇ ਨੂੰ ਅਸੀਂ ਚੱਟਣਾ। ਤੁਸੀਂ ਦੇਖੋ ਜਿਹੜਾ 50 ਸਾਲ 40 ਸਾਲ ਪਹਿਲਾਂ ਮੋਹਾਲੀ ਦੇ ਵਿੱਚ ਇਹਨਾਂ ਨੇ ਅਕਵਾਇਰ ਕੀਤੀ ਹੈ, ਉਹਨਾਂ ਨੇ ਉਦੋਂ ਕਰੋੜ ਰੁਪਈਏ ਨੂੰ ਕਿੱਲਾ ਵੇਚਿਆ ਸੀ। ਕਰੋੜ ਦਾ ਉਦੋਂ ਨਾਂ ਨਹੀਂ ਸੁਣਦਾ ਸੀ ਕੋਈ, ਕਰੋੜ ਰੁਪਈਆ ਉਦੋਂ ਗਿਣਿਆ ਨਹੀਂ ਜਾਂਦਾ ਸੀ ਹੱਥਾਂ ਨਾਲ। ਤੇ ਤੁਸੀਂ ਦੇਖੋ ਆਪਦੀ ਪੀੜ੍ਹੀ 'ਚ ਹੀ ਖਾ ਗਏ ਜਾਂ ਅਗਲੀ ਪੀੜ੍ਹੀ 'ਚ ਖਾ ਗਏ। ਮੰਨ ਲਓ ਕਿਸਾਨ ਇਹਨਾਂ ਨੂੰ ਜ਼ਮੀਨ ਦੇ ਦਿੰਦੇ ਆ, ਪਹਿਲੀ ਗੱਲ ਤਾਂ ਦੇਣ ਲੈਣ ਨੂੰ ਕੁਛ ਨਹੀਂ ਦਿੰਦੇ ਹੀ ਕੁਛ ਨਹੀਂ।
ਉਹ ਕਹਿੰਦੇ ਪਲਾਟ ਦੇਣਾ ਕਰੋੜਾਂ ਰੁਪਏ ਦੀ ਕੀਮਤ ਉਹਦੀ।
ਪਲਾਟ ਖਾਣਾ ਹੈ, ਪਲਾਟ ਤੇ ਦੰਦੀਆਂ ਵੱਢਣਗੇ। ਪਹਿਲੀ ਗੱਲ ਤਾਂ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਸਾਡੀ ਜ਼ਮੀਨ ਦੇ ਵਿੱਚ ਤੂੰ ਆਂਹਦਾ ਮੈਂ ਘਰ ਪਾ ਕੇ ਦੇਊਂ, ਜੇ ਲੋੜ ਹੋਊਗੀ ਅਸੀਂ ਤੈਨੂੰ ਪੁੱਛ ਕੇ ਘਰ ਪਾਉਣਾ ਓਏ, ਜੇ ਲੋੜ ਹੋਊ ਅਸੀਂ ਜਾ ਕੇ ਘਰ ਪਾ ਲਾਂਗੇ। ਪਹਿਲੀ ਗੱਲ ਘਰ ਬਾਰ ਸਾਡੇ ਪਾਏ ਹੋਏ ਨੇ, ਸਾਨੂੰ ਜ਼ਮੀਨ 'ਚ ਘਰ ਪਾਉਣ ਦੀ ਕੀ ਲੋੜ ਹੈ? ਫਿਰ ਅਸੀਂ ਤੇਰੀ ਮਨਜ਼ੂਰੀ ਲੈਣੀ ਪਊਗੀ ਤੈਨੂੰ ਘਰ ਪਾਉਣ ਦੀ ਵੀ ਘਰ ਪਾਉਣਾ ਜਾਂ ਨਹੀਂ। ਮੈਂ ਉਸ ਗੱਲ ਤੇ ਆਉਣਾ, ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਭਾਵੇਂ ਇਹ 50 ਕਰੋੜ ਰੁਪਈਆ ਕਿੱਲੇ ਦਾ ਦੇ ਦੇਣ, ਭਾਵੇਂ ਇਹ 70 ਕਰੋੜ ਰੁਪਈਆ ਕਿੱਲੇ ਦਾ ਤੁਹਾਨੂੰ ਦੇ ਦੇਣ, ਬਾਈ ਜੀ ਤੁਸੀਂ ਆਪਦੀ ਪੀੜ੍ਹੀ 'ਚ ਖਾ ਲਓਗੇ, ਅਗਲੀ ਪੀੜ੍ਹੀ 'ਚ ਖਾ ਲਓਗੇ, ਅਗਲੀ ਪੀੜ੍ਹੀ ਵੀ ਨਹੀਂ ਆਉਂਦੀ, ਜਿਹੜੀ ਤੀਜੀ ਚੌਥੀ ਪੀੜ੍ਹੀ ਆ ਉਹ ਕਿੱਧਰ ਜਾਊ? ਜ਼ਮੀਨ ਸਾਨੂੰ ਵਿਰਾਸਤ 'ਚ ਮਿਲੀ ਹੈ, ਸਾਡੇ ਪਿਓ ਦਾਦੇ ਪੜਦਾਦੇ ਤੜਦਾਦੇ ਪੀੜ੍ਹੀ ਦਰ ਪੀੜ੍ਹੀ ਅਸੀਂ ਜ਼ਮੀਨ ਤੇ ਉਹ ਰੋਟੀ ਖਾ ਰਹੇ ਹਾਂ, ਤੇ ਸਾਡੀਆਂ ਪੀੜ੍ਹੀਆਂ ਕੀ ਕਰਨਗੀਆਂ? ਇਹ ਤਾਂ ਸਾਡੀਆਂ ਪੀੜ੍ਹੀਆਂ ਨੂੰ ਖਤਮ ਕਰ ਰਹੇ ਹੈ। ਜਿਹੜਾ ਭਗਵੰਤ ਮਾਨ ਆਦਾ ਸੀ ਮੈਂ ਆਮ ਘਰ ਦਾ ਮੁੰਡਾ ਹਾਂ, ਮੈਂ ਕਿਸਾਨਾਂ ਦਾ ਮੁੰਡਾ ਹਾਂ, ਮੈਂ ਮਾਸਟਰ ਜੀ ਦਾ ਬੇਟਾ ਹਾਂ, ਮੈਂ ਕਿਸਾਨਾਂ ਮਜ਼ਦੂਰਾਂ ਦਾ ਮੈਨੂੰ ਪਤਾ ਹੈ, ਮੈਨੂੰ ਪਤਾ ਕਿਵੇਂ ਬੀਜੀ ਦਾ। ਤੇ ਅੱਜ ਤੂੰ ਆਹ ਹਰੀ ਭਰੀ ਧਰਤੀ ਐਕਵਾਇਰ ਕਰਕੇ ਕਾਰਪੋਰੇਟਾਂ ਨੂੰ ਲਿਆ ਕੇ ਪੰਜਾਬ ਦੀ ਧਰਤੀ ਤੇ ਕਬਜ਼ ਕਰਨਾ ਚਾਹੁੰਦਾ। ਇਹ ਉਹ ਲੋਕ ਹੈ ਜਿਨ੍ਹਾਂ ਨੇ ਇੱਥੇ 21-21 ਸਾਲ ਦੇ ਫਾਂਸੀਆਂ ਤੇ ਸ਼ਹਾਦਤ ਦੇ ਰੱਸੇ ਗਲਾਂ ਦੇ ਵਿੱਚ ਪਵਾ ਕੇ ਸ਼ਹਾਦਤਾਂ ਦੇ ਗਏ, ਇੱਥੇ ਧਰਤੀ ਤੇ ਖੂਨ ਡੁੱਲਿਆ। ਇਹ ਐਡਾ ਸੌਖਾ ਕੰਮ ਨਹੀਂ ਵੀ ਇਹ ਧਰਤੀ ਤੇ ਆ ਕੇ ਤੁਸੀਂ ਕਾਨੂੰਨ ਲਾਗੂ ਕਰ ਜਾਓਗੇ ਤੇ ਇਹ ਧਰਤੀ ਖੋਲੋਗੇ, ਇਹ ਥੁੱਕ ਕੇ ਚੱਟਣਾ ਪਊਗਾ। ਅੱਜ ਪਤਾ ਲੱਗ ਗਿਆ ਕਿਸਾਨਾਂ ਦਾ ਕਿਹੜਾ, ਮਜ਼ਦੂਰਾਂ ਦਾ ਕਿਹੜਾ, ਕਿਸਾਨ ਕਿਰਤੀ ਲੋਕਾਂ ਦੇ ਪੱਖ 'ਚ ਕੌਣ ਖੜਾ ਹੈ। ਅੱਜ ਇਹ ਕਾਰਪੋਰੇਟਾਂ ਦੇ ਪੱਖ 'ਚ ਖੜਾ ਹੋਇਆ ਭਗਵੰਤ ਮਾਨ। ਅੱਜ ਫਿਰ ਇੱਕ ਗੱਲ ਹੈ, ਜਿਹੜੇ ਪਿਛਲੇ ਹੁੰਦੇ ਸੀ ਉਹ ਮਾੜਾ ਮੋਟਾ ਕੁਝ ਦੇਣ ਲੈਣ ਨੂੰ ਤਾਂ ਸੀ, ਹੁਣ ਇਹਦੇ ਕੋਲੇ ਦੇਣ ਲੈਣ ਨੂੰ ਵੀ ਕੁਝ ਨਹੀਂ। ਪਈਆਂ ਖਾਲਿਆਂ ਦੇ ਵਿੱਚ ਦੀ 2 ਕਨਾਲਾਂ 2.5 ਕਨਾਲਾਂ ਤਾਂ ਉਧਰ ਹੀ ਨਿਕਲ ਜੂਗੀ, ਫਿਰ ਇਹਦਾ ਮੈਂ ਪਲਾਟ ਬਣਾ ਦੂੰ। 45 ਸਾਲ ਹੋ ਗਏ ਮੋਹਾਲੀ ਦੇ ਵਿੱਚ ਕੀ ਬਣਿਆ? ਜੇ ਅੱਜ ਇਹ ਪਲਾਟ ਕੱਟਣਗੇ, ਅੱਜ ਬਣਾਉਣਗੇ, 30 ਸਾਲਾਂ ਨੂੰ 40 ਸਾਲਾਂ ਨੂੰ ਕਿਸਾਨ ਤਾਂ ਮਜ਼ਦੂਰ ਤਾਂ ਅੱਜ ਬੈਠਾ ਹੈ, ਮਜ਼ਦੂਰ ਕੋਲੇ ਰੁਜ਼ਗਾਰ ਨਹੀਂ, ਕਿਸਾਨ ਦੀ ਸਥਿਤੀ ਕੀ ਹੈ? ਕਰਜ਼ੇ ਦੇ ਵਿੱਚ ਦੱਬਿਆ ਪਿਆ, ਤੇ ਇਹ ਆਦੇ ਅਸੀਂ ਕਿਸਾਨ ਨੂੰ ਬਹਾਲ ਕਰ ਰਹੇ ਹਾਂ।
ਅੱਛਾ, ਉਹ ਕਈ ਕਿਸਾਨ ਦਿਖਾ ਰਹੇ ਆ ਕਿ ਖੁਸ਼ ਬੜੇ ਨੇ ਪਾਲਿਸੀ ਆਉਣ ਤੋਂ ਬਾਅਦ, ਸਾਨੂੰ ਜ਼ਮੀਨਾਂ ਦੇ ਗਏ ਨੇ, ਕੋਈ ਲੈਟਰ ਲਈ ਫਿਰਦਾ, ਕੋਈ ਕੁਝ ਦਿਖਾ ਰਿਹਾ, ਉਹ ਕਿਸਾਨ ਕਿੱਥੇ ਨੇ ਫਿਰ?
ਉਹ ਭਰਾ ਮੇਰਿਆ, ਇਹ ਮੋਟਰਾਂ ਤੇ ਜਾ ਕੇ ਨਾਟਕ ਕਰ ਰਿਹਾ ਹੁਣ ਵੀ ਇਹਨੂੰ ਪਤਾ ਪਿੰਡਾਂ ਦੇ ਵਿੱਚ ਮੇਰੇ ਬੋਰਡ ਲੱਗ ਗਏ ਨੇ ਆਮ ਆਦਮੀ ਪਾਰਟੀ ਦੇ, ਵੀ ਲੋਕ ਕਹਿੰਦੇ ਨੇ ਹੁਣ ਪਿੰਡਾਂ 'ਚ ਅਸੀਂ ਬਾਈਕਾਟ ਕੀਤਾ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਇਹਨਾਂ ਨੂੰ ਆਏ ਆ ਸਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਹੁਣ ਉਹ ਕੁਛ ਕਿਸਾਨ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਹੋਇਆ ਵਿਚਾਰਿਆਂ ਨੂੰ ਨਹੀਂ ਪਤਾ, ਕਿਉਂਕਿ ਇਸ ਧਰਤੀ ਦੇ ਉੱਤੇ ਲੜਾਈ ਵਾਲੇ ਵੀ ਪੈਦਾ ਹੁੰਦੇ ਆ, ਗਦਾਰ ਵੀ ਪੈਦਾ ਹੁੰਦੇ ਆ। ਉਹਨਾਂ ਕੋਲੇ ਜਾ ਕੇ ਮੋਟਰ ਤੇ ਬਹਿ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਮੈਂ ਕਿਸਾਨਾਂ ਦੇ ਵਿੱਚ ਬੈਠਾ, ਇਹ ਕਿਸਾਨ ਨੇ, ਮੈਂ ਮੋਟਰਾਂ ਤੇ ਮੈਂ ਖੇਤਾਂ 'ਚ ਫਿਰਦਾ। ਤੂੰ ਦਿਖਾਉਣਾ ਕੀ ਚਾਹੁੰਦਾ ਮੁੱਖ ਮੰਤਰੀ ਸਾਹਿਬ? ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਹ ਆਦਾ ਕੁਛ ਕੁ ਲੋਕ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਤੇ ਤੂੰ ਭਾਈ ਵਿੱਚ ਆ ਕੇ ਤੂੰ ਗੁੰਮਰਾਹ ਕਰ ਲਾ। ਅਸੀਂ ਤਾਂ ਖੜੇ ਲੋਕਾਂ ਦੇ ਵਿੱਚ ਹੋਕਾ ਦੇ ਰਹੇ ਆ, ਲਾਈਨਾਂ ਦੇ ਵਿੱਚ ਟਰੈਕਟਰਾਂ ਦੀ ਲਾਈਨ ਨਹੀਂ ਟੁੱਟਦੀ ਕਿਲੋਮੀਟਰਾਂ ਤੱਕ, ਵੱਖ-ਵੱਖ ਕਾਫਲੇ ਤੁਰੇ ਹੋਏ ਨੇ। ਇਹਨਾਂ ਦੇ ਦਿਮਾਗ 'ਚ ਨੁਕਸ ਹੈ ਲੋਕਾਂ ਦੇ। ਤੂੰ ਆ ਕੇ ਗੁੰਮਰਾਹ ਕਰ ਲਾ, ਤੂੰ ਐ ਕਰ, ਕਿਸਾਨ ਜਥੇਬੰਦੀਆਂ ਦੇ ਆਗੂ ਬਹਿ ਜਾਣਗੇ, ਇਹ ਕਿਸਾਨ ਖੜ ਜਾਣਗੇ।
ਉਹ ਕਹਿੰਦੇ ਮੈਂ ਜਥੇਬੰਦੀਆਂ ਵਾਲੇ ਆਗੂ ਨੂੰ ਮੰਨਦਾ ਨਹੀਂ ਲੀਡਰ, ਇਹ ਖੇਤ ਪਤਾ ਨਹੀਂ ਕਦੋਂ ਗਏ ਆ ਪਿਛਲੀ ਵਾਰ।
ਉਹ ਮੰਨੇ ਨਾ ਮੰਨੇ ਉਹਦੇ ਨਾਲ ਕੀ ਫਰਕ ਪੈਂਦਾ? ਉਹ ਤਾਂ ਨਹੀਂ ਮੰਨਦਾ, ਜਥੇਬੰਦੀਆਂ ਨੂੰ ਰੋਡ ਵੱਲ ਰੜਕਦੀਆਂ। ਜਥੇਬੰਦੀਆਂ ਇਸ ਕਿਸਾਨੀ ਲਹਿਰ ਨੂੰ, ਮਜ਼ਦੂਰ ਲਹਿਰ ਨੂੰ, ਕਿਰਤੀ ਲੋਕਾਂ ਦੀ ਲਹਿਰ ਨੂੰ ਬਚਾਉਣ ਤੇ ਲੱਗੀਆਂ। ਜਥੇਬੰਦੀਆਂ ਇਸ ਧਰਤੀ ਨੂੰ ਬਚਾਉਣ ਤੇ ਲੱਗੀਆਂ। ਜਥੇਬੰਦੀਆਂ ਦੇ ਆਗੂਆਂ ਨੇ ਇਦੋਂ 40 ਸਾਲ ਪਹਿਲਾਂ ਕਹਿਤਾ ਸੀ ਤੁਹਾਡੀ ਧਰਤੀ ਖੋਹਣਗੇ, ਤੁਹਾਡੀਆਂ ਜ਼ਮੀਨਾਂ ਜਾਣਗੀਆਂ, ਤੁਹਾਡੀ ਧਰਤੀ ਤੇ ਕਾਰਪੋਰੇਟ ਆਉਣਗੇ, ਇੱਥੇ ਹਮਲਾ ਬੋਲਣਗੇ, ਸੋਨੂੰ ਖੇਤਾਂ ਚੋਂ ਬਾਹਰ ਕੱਢਣਗੇ, ਕਾਲੇ ਕਾਨੂੰਨ ਲਿਆਉਣਗੇ, ਤੁਹਾਡੇ ਕੋਲੇ ਲੋਕੋ ਇਹ ਜ਼ਮੀਨਾਂ ਨਹੀਂ ਰਹਿਣੀਆਂ। ਅਸੀਂ ਕੀ ਆਦੇ ਸੀ? ਸਾਡੀ ਜ਼ਮੀਨ, ਸਾਡੇ ਪਿਓ ਦੀ ਜ਼ਮੀਨ, ਸਾਡੇ ਦਾਦੇ ਦੀ ਜ਼ਮੀਨ, ਅਸੀਂ ਤਾਂ ਸਿਰ ਲਾ ਦਿੰਨੇ ਆ, ਸਾਡੇ ਵਾਹਣ 'ਚ ਕਿਹੜਾ ਵੜੂ? ਤੇ ਫਿਰ ਅੱਜ ਕੀ ਹੋ ਰਿਹਾ? ਅੱਜ ਤੁਸੀਂ ਆਪਦੇ ਖੇਤ ਦੇ ਵਿੱਚ ਘਰ ਨਹੀਂ ਪਾ ਸਕਦੇ, ਤੁਸੀਂ ਆਪਦੀ ਜ਼ਮੀਨ ਤੇ ਲੋਨ ਨਹੀਂ ਲੈ ਸਕਦੇ, ਤੁਸੀਂ ਆਪਦੀ ਜ਼ਮੀਨ ਵੇਚ ਨਹੀਂ ਸਕਦੇ ਆਪਦੀ ਮਰਜ਼ੀ ਨਾਲ। ਤੇ ਦੱਸੋ ਅੱਜ ਕੀ ਹੋ ਰਿਹਾ? ਤੁਹਾਡੀਆਂ ਜ਼ਮੀਨਾਂ 'ਚ ਪਹੁੰਚ ਗਏ ਜਾਂ ਨਹੀਂ? ਇਹ ਜਥੇਬੰਦੀਆਂ ਦੇ ਆਗੂ ਤਾਂ ਰੜਕਦੇ ਆ, ਇਹ ਕਿਸਾਨਾਂ ਨੂੰ ਇਕੱਠੇ ਕਰ ਲਏ, ਜ਼ਮੀਨਾਂ ਵਾਲਿਆਂ ਨੂੰ ਇਕੱਠੇ ਕਰ ਲਏ, ਆਗੂ ਬਹਿ ਜਾਣਗੇ, ਭਗਵੰਤ ਮਾਨ ਆ ਜੇ, ਲੋਕ ਇਕੱਠੇ ਹੋ ਜਾਣਗੇ। ਇਹ ਪਾਲਿਸੀਆਂ ਦੱਸਦੇ ਆਹ ਕਾਫਲਾ ਦੇਖ ਲਓ, ਲੋਕ ਦੇਖ ਲਓ, ਇਹ ਪਾਲਿਸੀ ਗਿਣਾ ਦੇ ਆਪਦੀ ਲੋਕਾਂ ਨੂੰ ਗੁੰਮਰਾਹ ਕਰ ਲਏ, ਪਤਾ ਲੱਗ ਜੂਗਾ ਵੀ ਕੌਣ ਸੱਚਾ ਕੌਣ ਝੂਠਾ।
ਤਾਂ ਜਿਵੇਂ ਕੇਂਦਰ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੀ ਆ, ਉਹਦਾ ਹਾਲੇ ਪਤਾ ਨਹੀਂ ਸੀ ਕਦੋਂ ਲਾਗੂ ਹੋਣੇ ਆ, ਕਿਵੇਂ ਕਾਰਪੋਰੇਟਾਂ ਨੇ ਆਉਣਾ, ਕਿਵੇਂ ਜ਼ਮੀਨਾਂ ਜਾਣੀਆਂ ਨੇ, ਪਰ ਇਹ ਤਾਂ ਸਿੱਧਾ ਹੀ ਜ਼ਮੀਨਾਂ ਉੱਤੇ ਹਮਲਾ ਆ ਗਿਆ।
ਇਹ ਤਾਂ ਉਹਨਾਂ ਨੂੰ ਵੀ ਚੰਗਾ ਘਵਾਤਾ, ਇਹਨੇ ਤਾਂ ਬੀਜੇਪੀ ਨੂੰ ਵੀ ਚੰਗਾ ਘਵਾਤਾ, ਭਗਵੰਤ ਮਾਨ ਨੇ ਪਿਛਲਿਆਂ ਨੂੰ ਵੀ ਚੰਗਾ ਘਵਾਤਾ। ਕੇਜਰੀਵਾਲ ਦੀ ਜਿਹੜੀ ਨੀਤੀ ਪਾਲਿਸੀ ਹੈ, ਅਸੀਂ ਤਾਂ ਉਦੋਂ ਦੱਸਤਾ ਸੀ ਜਦੋਂ 18 ਮਾਰਚ ਨੂੰ, 20 ਮਾਰਚ ਨੂੰ 2022 ਨੂੰ ਇਲੈਕਸ਼ਨ ਹੁੰਦਾ ਤੇ ਸਾਡੀ ਲੋਕ ਕਲਿਆਣ ਰੈਲੀ ਸੀ ਬਰਨਾਲੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ। ਅਸੀਂ ਦੱਸਤਾ ਸੀ ਵੀ ਪਹਿਲਾਂ ਵਾਲਿਆਂ ਨੂੰ ਚੰਗਾ ਘਵਾਊਗਾ ਤੇ ਉਦੋਂ ਮਾੜਾ ਨਿਕਲੂਗਾ, ਤੇ ਅੱਜ ਉਹ ਹਾਲਾਤ ਇਸ ਪੰਜਾਬ ਦੀ ਧਰਤੀ ਤੇ ਤੁਸੀਂ ਦੇਖ ਰਹੇ ਹੋ। ਤੇ ਇੱਕ ਗੱਲ ਸੁਣਦੇ ਆ, ਲੋਕਾਂ ਨੂੰ ਆਖਦੇ ਆ ਉੱਠ ਕੇ ਖੜੇ ਹੋ ਜਾਓ, ਝੰਡੇ ਦੇ ਵਿੱਚ ਡੰਡਾ ਚੱਕ ਲਓ, ਮੈਦਾਨ ਦੇ ਵਿੱਚ ਆ ਜਾਓ ਜੇ ਜ਼ਮੀਨਾਂ ਬਚਾਉਣੀਆਂ। ਭਰਾਵੋ, ਇੱਥੇ ਤਾਂ ਦੇਣ ਲੈਣ ਨੂੰ ਵੀ ਕੁਛ ਨਹੀਂ। ਸੋਡੀ ਜ਼ਮੀਨ ਦਾ ਭਾਵੇਂ 100 ਕਰੋੜ ਕਿੱਲੇ ਦਾ ਲਾ ਦੇ ਕੋਈ, 100 ਕਰੋੜ ਸੋਡੇ ਕਿੱਲੇ ਦੇ ਬਰੋਬਰ 100 ਕਰੋੜ ਦੀ ਕੁਝ ਵੀ ਕੀਮਤ ਨਹੀਂ ਹੈ। ਮੁਮਤਾਜ ਮਨਤਾ ਮੋਹਾਲੀ ਦੇ ਵਿੱਚ 30-25 ਸਾਲ ਹੋਏ ਐ, ਉਹਨਾਂ ਨੇ ਕਰੋੜ ਕਰੋੜ ਰੁਪਈਏ ਦਾ ਜਦੋਂ ਕਿੱਲਾ ਵੇਚਿਆ, ਉਹਨਾਂ ਨੂੰ ਐਂ ਲੱਗਦਾ ਸੀ ਖਾਣੀ ਕਿੰਨਾ ਕੁ ਧਾਣਾ ਹੈ। ਅੱਜ ਉਹ ਲੋਕ ਰੇਹੜੀ ਲਾਉਣ ਤੇ ਮਜਬੂਰ ਹੋਏ ਬੈਠੇ ਐ। ਆਹ ਕਿੱਲਾ ਜ਼ਮੀਨ ਵੀ ਜਿਹਦੇ ਕੋਲੇ ਹੈ ਨਾ ਕਿੱਲਾ ਜ਼ਮੀਨ, ਉਹ ਵੀ ਭੁੱਖਾ ਨਹੀਂ ਮਰਨ ਦਿੰਦੀ। ਸਾਡੇ ਦਾਣੇ ਉੱਗਰਦੇ ਨੇ, ਉਹ ਦਾਣੇ ਅਸੀਂ ਆਪਦੇ ਬੱਚਿਆਂ ਦੇ ਮੂੰਹ 'ਚ ਪਾਉਂਦੇ ਆ। ਉਹ ਦਾਣਿਆਂ ਦੀ ਕੀਮਤ ਜਿਹੜੀ ਅਸੀਂ ਵੱਟਦੇ ਆ, ਉਹ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਤੇ ਜਾਂਦੀ ਹੈ। ਉੱਥੋਂ ਵੱਟ ਤੇ ਸ਼ੁਰੂ ਹੁੰਦੀ ਹੈ, ਇਹ ਮੰਡੀਆਂ 'ਚ ਜਾਂਦੀ ਹੈ। ਮੰਡੀਆਂ 'ਚ ਮਜ਼ਦੂਰ, ਟਰੱਕ ਯੂਨੀਅਨਾਂ, ਟਰਾਂਸਪੋਰਟਰਾਂ, ਦੁਕਾਨਦਾਰ, ਛੋਟਾ ਵਪਾਰੀ, ਛੋਟਾ ਮੌਲ ਵਾਲਾ, ਇਹ ਸਾਰਿਆਂ ਦਾ ਮਸਲਾ ਹੈ, ਇਕੱਲੇ ਕਿਸਾਨ ਦਾ ਨਹੀਂ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਦੂਸਰਿਆਂ ਨੂੰ ਦੱਸਣਾ ਚਾਹੁੰਦਾ, ਜੇ ਭਰਾਵੋ ਆ ਜ਼ਮੀਨਾਂ ਨਾ ਰਹੀਆਂ, ਇਹ ਕਿਸਾਨ ਨਾ ਰਿਹਾ, ਛੋਟਾ ਦੁਕਾਨਦਾਰ ਨਹੀਂ ਰਹਿਣਾ, ਛੋਟਾ ਸ਼ਾਹੂਕਾਰ ਨਹੀਂ ਰਹਿਣਾ, ਛੋਟਾ ਵਪਾਰੀ ਨਹੀਂ ਰਹਿਣਾ, ਮੰਡੀਆਂ ਨਹੀਂ ਰਹਿਣੀਆਂ, ਟਰਾਂਸਪੋਰਟ ਨਹੀਂ ਰਹਿਣੇ, ਟਰੱਕ ਯੂਨੀਅਨਾਂ ਨਹੀਂ ਰਹਿਣੀਆਂ, ਸਭ ਕੁਝ ਖਤਮ ਹੋ ਜਾਊਗਾ।
ਜਿਵੇਂ ਬਿਨਾਂ ਦੱਸੇ ਬਿਨਾਂ ਪੁੱਛੇ ਕਿਸਾਨਾਂ ਤੋਂ ਇਹ ਪਾਲਿਸੀ ਲੈ ਆਏ ਆ, ਕੀ ਲੱਗਦਾ ਫਿਰ ਜੇਕਰ ਆਉਣ ਵਾਲੇ ਸਮੇਂ ਵਿੱਚ ਇਹਨਾਂ ਜ਼ਮੀਨਾਂ ਵਿੱਚ ਆਉਂਦੇ ਨੇ ਜਾਂ ਕਬਜ਼ਾ ਕਰਨ ਆਉਂਦੇ ਨੇ ਤਾਂ ਕੀ ਵਾਪਰ ਸਕਦਾ ਜਾਂ ਕੀ ਮਾਹੌਲ ਹੈ ਪਿੰਡਾਂ ਦਾ ਹੁਣ?
ਭੁੱਖੇ ਮਰਨ ਨਾਲੋਂ ਤੇ ਗੋਲੀ ਖਾਧੀ ਚੰਗੀ ਆ।
ਠੀਕ ਹੈ, ਇੱਜ਼ਤ ਦੀ ਮੌਤ ਮਰਨਾ ਪਸੰਦ ਕਰਾਂਗੇ, ਪਰ ਇਹ ਜ਼ਮੀਨਾਂ ਨਹੀਂ ਜਾਣ ਦੇਵਾਂਗੇ, ਕਿਉਂਕਿ ਸਾਡਾ ਪੀੜ੍ਹੀਆਂ ਦਾ ਮਸਲਾ ਹੈ। ਪੀੜ੍ਹੀ ਦਰ ਪੀੜ੍ਹੀ ਇਹ ਸਾਨੂੰ ਵਿਰਾਸਤਾਂ 'ਚ ਮਿਲੀ ਹੋਈ ਹੈ। ਇਹ ਖੂਨ ਡੋਲ ਕੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਦੀ ਦੇਣ ਹੈ, ਜਿਨ੍ਹਾਂ ਨੇ ਇਹ ਲੜਾਈਆਂ ਲੜ ਕੇ ਖੂਨ ਡੋਲ ਕੇ ਇਹ ਧਰਤੀ ਹਰੀ ਭਰੀ ਜਿਹੜੀ ਸਾਡੀਆਂ ਵਿਰਾਸਤ ਦੇ ਵਿੱਚ ਮਿਲੀ ਆ ਪਿਓ ਦਾਦਿਆਂ ਦੀਆਂ। ਇਹ ਜ਼ਮੀਨ ਐ ਤਾਂ ਨਹੀਂ ਬਾਈ ਜਾਣ ਦੇਵਾਂਗੇ ਭਗਵੰਤ ਸਿਆਂ। ਜੇ ਤੂੰ ਜ਼ਮੀਨ ਖੋ ਗਿਆ ਭਗਵੰਤ ਸਿਆਂ, ਫਿਰ ਤੂੰ ਦੁਨੀਆ ਦਾ ਪਹਿਲਾ ਬੰਦਾ ਹੋਵੇਂਗਾ ਜਿਹੜਾ ਤੂੰ ਲੋਕਾਂ ਨੂੰ ਦਬਾ ਕੇ, ਲੋਕਾਂ ਨੂੰ ਲਤੜ ਕੇ ਇਹ ਪੰਜਾਬ ਦੀ ਧਰਤੀ ਤੇ ਕਬਜ਼ ਹੋਏਗਾ। ਫਿਰ ਤੂੰ ਸਿਕੰਦਰ ਬਾਦਸ਼ਾਹ ਵਰਗਿਆਂ ਤੋਂ ਵੀ ਵੱਡਾ ਹੋਏਗਾ, ਮੁਗਲਾਂ ਤੋਂ ਵੀ ਵੱਡਾ ਹੋਏਗਾ, ਅੰਗਰੇਜ਼ਾਂ ਤੋਂ ਵੀ ਵੱਡਾ ਹੋਏਗਾ ਭਗਵੰਤ ਸਿਆਂ। ਜੇ ਤੂੰ ਆਹ ਮੋਰਚਾ ਜਿਹੜੀ ਲੈਂਡ ਪੂਲਿੰਗ ਤੂੰ ਆਪਦੀ ਨੀਤੀ ਲੈ ਕੇ ਆਇਆ ਗਲ ਘੋਟੂ ਲੋਕਾਂ ਦੇ, ਜੇ ਤੂੰ ਇਹਨੂੰ ਲਾਗੂ ਕਰ ਗਿਆ, ਫਿਰ ਤੂੰ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਇੱਥੇ ਜਿੰਨੇ ਰਜਵਾੜੇ ਆਏ ਸੀ, ਫਿਰ ਸਭ ਤੋਂ ਵੱਡਾ ਭਗਵੰਤ ਮਾਨ ਹੋਊਗਾ। ਤੇ ਇਸ ਕਰਕੇ ਲੋਕ ਤਾਕਤ ਮੂਹਰੇ ਭਗਵੰਤ ਤਾਂ ਕੀ, ਭਾਵੇਂ ਕੋਈ ਵੀ ਦੁਨੀਆ ਦੀ ਤਾਕਤ ਆ ਜੇ, ਉਹਨੂੰ ਮੂੰਹ ਦੀ ਖਾਣੀ ਪਊਗੀ। ਭਗਵੰਤ ਸਿੰਘ, ਤੇਰੇ ਦਿਨ ਬਹੁਤ ਥੋੜੇ ਰਹਿ ਗਏ।
ਜਿਵੇਂ ਅੱਜ ਦਾ ਮਾਰਚ ਆ, ਇਹ ਪਹਿਲਾ ਐਕਸ਼ਨ ਹਾਲੇ, ਕੀ ਲੱਗਦਾ ਜੇਕਰ ਨਾ ਪਾਲਿਸੀ ਵਾਪਸ ਹੁੰਦੀ ਹੈ ਜਾਂ ਨਾ ਕੋਈ ਜਵਾਬ ਆਉਂਦਾ ਸਰਕਾਰ ਵੱਲੋਂ, ਕੀ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਮਿਲ ਸਕਦੇ ਦੇਖਣ ਨੂੰ?
ਜੋ ਵੀ ਐਸਕੇਐਮ, ਜੋ ਵੀ ਇਹ ਲੋਕਾਂ ਨੂੰ, ਜੋ ਜਥੇਬੰਦੀਆਂ ਜੋ ਪ੍ਰੋਗਰਾਮ ਦੇਣਗੇ, ਜੋ ਆ ਲੁਧਿਆਣੇ ਏਰੀਏ ਦੇ ਲੋਕ ਹੈ, ਜੋ ਸੰਘਰਸ਼ੀ ਲੋਕ ਆ, ਹੁਣ ਇਹਨਾਂ ਨੇ ਝੰਡੇ ਦੇ ਵਿੱਚ ਡੰਡਾ ਪਾ ਕੇ ਚੱਕਿਆ, ਤੇ ਜੋ ਸਾਨੂੰ ਆਗੂ ਕਹਿਣਗੇ ਉਹਦੇ ਤੇ ਫੁੱਲ ਚੜਾਵਾਂਗੇ। ਅਸੀਂ ਤਾਂ ਮੈਦਾਨ ਦੇ ਵਿੱਚ ਆ, ਹੁਣ ਘਰੇ ਬੈਠਣ ਦਾ ਤੇ ਘਰੇ ਟਿਕਣ ਦਾ ਤੇ ਘਰੇ ਖੜਨ ਦਾ ਕੋਈ ਮਸਲਾ ਨਹੀਂ, ਕਿਉਂਕਿ ਭਾਈ ਇਕੱਲੇ ਲੁਧਿਆਣੇ ਦੀ ਗੱਲ ਨਹੀਂ, ਲੁਧਿਆਣੇ ਤੋਂ ਸ਼ੁਰੂ ਕੀਤਾ ਇਹਨਾਂ ਨੇ, ਐ ਬਠਿੰਡਾ ਵਾਇਆ ਉੱਤੋਂ ਦੀ ਹੋ ਕੇ ਮੋਗਾ, ਉੱਤੋਂ ਦੀ ਹੋ ਕੇ ਪਰੇ ਮੁਕਤਸਰ, ਫਰੀਦਕੋਟ, ਫਾਜ਼ਿਲਕਾ ਤੱਕ, ਅਬੋਹਰ ਤੱਕ ਸਭ ਪਹੁੰਚਣਾ ਹੈ, ਸਭ ਘਰ ਘਰ ਪਹੁੰਚਣਾ ਹੈ। ਤੇ ਜੇ ਇੱਥੇ ਹੀ ਨੱਪ ਲਏ ਤੇ ਫਿਰ ਨੱਪ ਲਾਂਗੇ। ਤੇ ਇਸ ਕਰਕੇ ਨੱਪਣੇ ਪੈਣਗੇ। ਪੰਜਾਬ ਦੇ ਲੋਕ ਇਹਨਾਂ ਦੀ ਨੀਤੀ ਪਾਲਿਸੀ ਸਭ ਕੁਝ ਜਾਣ ਚੁੱਕੇ ਆ। ਭਗਵੰਤ ਮਾਨ ਕੁਛ ਕਹੀ ਜਾਵੇ, ਕੁਛ ਗੁੰਮਰਾਹ ਕਰੀ ਜਾਵੇ, ਕਿਸੇ ਦੀ ਮੋਟਰ ਤੇ ਮੰਜੇ ਤੇ ਬੈਠਣ ਨਾਲ ਤੇ ਉੱਥੇ ਪਾਣੀ ਦਾ ਗਲਾਸ ਪੀਣ ਨਾਲ ਤੇ ਬੋਰ ਦੇ ਉੱਤੋਂ ਪਾਣੀ ਪੀਣ ਨਾਲ ਇਹ ਐਂ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾਣਾ ਵੀ ਚਾਰ ਕੁ ਕਿਸਾਨ ਇਕੱਠੇ ਕਰ ਲਓ ਉੱਥੇ ਆਪਦੀ ਪਾਰਟੀ ਦੇ ਆਪਦੇ ਪੱਖੀ, ਉਹਨਾਂ ਤੋਂ ਬਿਆਨ ਦਵਾ ਦਿਓ। ਫਿਰ ਇਹਨਾਂ ਨੇ ਇੱਕ ਚੀਜ਼ ਹੋਰ ਖੇਡੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਪੱਤਰਕਾਰ ਨੇ ਕੁਛ ਕੌਲੀ ਚੱਟ ਹੈ ਨੇ ਜੋ ਖਾ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਜੇ ਇੱਥੇ ਲੋਕ ਰਹਿਣਗੇ ਤਾਂ ਸਾਡੀ ਪੱਤਰਕਾਰੀ, ਸਾਡੇ ਚੈਨਲ ਰਹਿਣਗੇ। ਉਹ ਭੁਗਤ ਰਹੇ ਨੇ, 2-2 ਲੱਖ ਰੁਪਈਆ ਸਟੋਰੀਆਂ ਦਾ ਦੇ ਰਹੇ ਨੇ ਵੀ ਤੁਸੀਂ ਇਹ ਨੀਤੀ ਪਾਲਿਸੀ ਦੀ ਸਟੋਰੀ ਪਾਓ, ਸਾਡੇ ਹੱਕ 'ਚ ਪਾਓ, ਤੁਹਾਨੂੰ 2 ਲੱਖ ਰੁਪਈਆ ਇੱਕ ਸਟੋਰੀ ਦਾ ਦੇਵਾਂਗੇ। ਇਹ ਚਾਲਾਂ ਚੱਲ ਰਹੇ ਨੇ, ਕਈ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਵੀ ਤੁਸੀਂ ਸਾਡੇ ਹੱਕ 'ਚ ਬੋਲੋ, ਇਹ ਨੀਤੀ ਪਾਲਿਸੀ ਬਾਰੇ ਬੋਲੋ ਵੀ ਇਹ ਤਾਂ ਬਹੁਤ ਵਧੀਆ ਹੈ, ਇਹ ਐਦੂੰ ਵਧੀਆ ਕਿਸਾਨਾਂ ਲਈ ਕੋਈ ਤਰੀਕਾ ਨਹੀਂਗਾ। ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਪਰ ਜਿਹੜੇ ਕਿਸਾਨਾਂ ਦੀ ਜ਼ਮੀਨ ਆਈ ਹੈ, ਇੱਕ ਵੀ ਕਿਸਾਨ ਨੇ ਕਿਹਾ ਹੋਵੇ ਵੀ ਮੈਂ ਇਹ ਜ਼ਮੀਨ ਦੇਣ ਨੂੰ ਤਿਆਰ ਹੈ, ਤੇ ਭਗਵੰਤ ਮਾਨ ਆ ਜੇ ਸਿਰ ਸਿਰ ਦੀ ਸ਼ਰਤ ਖੜ ਜੇ ਆ ਕੇ ਲੋਕਾਂ 'ਚ। ਇਹ ਆਦਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤੂੰ ਕਰ ਲਾ ਭਾਈ ਆ ਕੇ ਖੜਤਾ ਲੋਕਾਂ ਦੇ ਵਿੱਚ ਤਾਂ। ਭਗਵੰਤ ਸਿਆਂ ਆਹੀ ਕਸਰ ਰਹਿ ਗਈ ਸੀ ਜਿਹੜੀ ਪੰਜਾਬ ਦੀ ਧਰਤੀ ਖੋਹਣ ਪੈ ਗਿਆ। ਆਹ ਆਮ ਲੋਕਾਂ ਦੀ ਸਰਕਾਰ ਆ, ਇਹ ਪਿੰਡਾਂ ਤੋਂ ਸੱਥਾਂ ਤੋਂ ਚੱਲਣ ਵਾਲੀ ਸਰਕਾਰ ਆ, ਇਹ ਗਲੀਆਂ ਤੋਂ ਚੱਲੂਗੀ, ਇਹ ਮੁਹੱਲਿਆਂ ਤੋਂ ਸਰਕਾਰ ਚੱਲੂਗੀ। ਇਸ ਤਰੀਕੇ ਨਾਲ ਤੈਨੂੰ ਭਾਇਆ ਪਿਛਲੇ ਚੁਟਕਲੇ ਸੁਣਾਈ ਆ ਉਹਨਾਂ 3.5 ਸਾਲ ਦਾ ਵੀ ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਉਹ ਨਹੀਂ ਕੀਤਾ। ਲੋਕਾਂ ਨੇ ਤੈਨੂੰ ਮੌਕਾ ਦਿੱਤਾ ਤੇ ਤੂੰ ਆਹ ਨੀਤੀ ਪਾਲਿਸੀ ਲੈ ਕੇ ਆਇਆ। ਕਾਲੇ ਕਾਨੂੰਨਾਂ ਦੇ ਵਿਰੋਧ ਕਰਨ ਵਾਲਾ ਅੱਜ ਭਗਵੰਤ ਮਾਨ ਅੱਜ ਕਿੱਥੇ ਖੜਾ ਹੈ? ਅੱਜ ਆ ਹਰੀ ਭਰੀ ਧਰਤੀ ਲੋਕਾਂ ਦੀ ਖੋਹਣ ਵਾਸਤੇ, ਤੇ ਅੱਜ ਇਹ ਧਰਤੀ ਨੂੰ ਕਿਤੇ ਵੀ ਲੋਕ ਇਹ ਖੋਹਣ ਨਹੀਂ ਦੇਣਗੇ। ਅੱਜ ਦਾ ਇਕੱਠ ਵੇਖ ਲਓ।
ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।